ਔਰ ਕਿਸਾਨੀ ਅੰਦੋਲਨ ਦੇ ਦੌਰਾਨ ਸ਼ੁਭਕਰਨ ਦੀ ਹੋਈ ਮੌਤ ਤੋਂ ਉਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਐਫ ਆਈ ਆਰ ਦਰਜ ਹੋ ਗਈ ਹੈ। ਪੰਜਾਬ ਪੁਲਿਸ ਨੇ ਤਿੰਨ ਸੌ ਦੋ ਦੇ ਤਹਿਤ ਐਫ ਆਈ ਆਰ ਦਰਜ ਕੀਤੀ ਹੈ ਤਾਂ ਅਣਪਛਾਤਿਆਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ। ਐਫ ਆਈ ਆਰ ਦਰਜ ਹੋਣ ਤੋਂ ਬਾਅਦ ਦੇਰ ਰਾਤ ਪੋਸਟਮਾਰਟਮ ਹੋਇਆ ਹੈ ਔਰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਇਹ ਪੋਸਟਮਾਰਟਮ ਕੀਤਾ ਗਿਆ ਹੈ। ਅੱਜ ਦੁਪਹਿਰ ਦੋ ਵਜੇ ਦਾ ਸਮਾਂ ਰੱਖਿਆ ਗਿਆ ਹੈ ਜਦੋਂ ਅੰਤਿਮ ਸੰਸਕਾਰ ਹੋਏਗਾ। ਦੁਪਹਿਰ ਦੋ ਵਜੇ ਤੋਂ ਬਾਅਦ ਅੰਤਿਮ ਸੰਸਕਾਰ ਹੋਏਗਾ। ਰਾਮਪੁਰਾ ਫੂਲ ਦੇ ਪਿੰਡ ਬੱਲੋ ਦੇ ਵਿੱਚ ਇਹ ਸੰਸਕਾਰ ਹੋਏਗਾ। ਅੱਜ ਸਵੇਰੇ ਖਨੌਰੀ ਬਾਰਡਰ ਤੇ ਦੱਸਦੀ ਕਿ ਮੋਰਚੇ ਵਾਲੀ ਥਾਂ ਤੇ ਮ੍ਰਿਤਕ ਦੇਹ ਲਿਜਾਈ ਜਾਏਗੀ, ਜਿੱਥੇ ਪ੍ਰਦਰਸ਼ਨਕਾਰੀ ਕਿਸਾਨਾਂ ਵੱਲੋਂ ਸ਼ਰਧਾਂਜਲੀ ਦਿੱਤੀ ਜਾਏਗੀ। ਉਸ ਤੋਂ ਬਾਅਦ ਪਿੰਡ ਬੱਲੋ 'ਚ ਇਹ ਅੰਤਿਮ ਸੰਸਕਾਰ ਹੋਏਗਾ। ਔਰ ਇਹ ਵੀ ਦੱਸ ਦਈਏ ਕਿ ਇੱਕੀ ਫਰਵਰੀ ਨੂੰ ਖਨੌਰੀ ਬਾਰਡਰ ਤੇ ਸ਼ੁਭਕਰਨ ਦੀ ਮੌਤ ਹੋਈ ਸੀ, ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਇਹ ਮੰਗ ਰੱਖੀ ਸੀ ਕਿ ਇੱਕ ਕਰੋੜ ਰੁਪਇਆ, ਪਰਿਵਾਰ ਨੂੰ ਆਰਥਿਕ ਮਦਦ, ਐਫ ਆਈ ਆਰ ਦਰਜ ਹੋਵੇ। ਔਰ ਜਿਸ ਤੋਂ ਬਾਅਦ ਹਾਲਾਂਕਿ ਆਰਥਿਕ ਮਦਦ ਦੇਣ ਦਾ, ਸਰਕਾਰੀ ਨੌਕਰੀ ਦਾ ਐਲਾਨ ਤਾਂ ਕਰ ਦਿੱਤਾ ਗਿਆ ਸੀ, ਪਰ ਐਫ ਆਈ ਆਰ ਦਰਜ ਨੂੰ ਲੈ ਕੇ ਅਜੇ ਤੱਕ ਜਿਹੜਾ ਹੈ ਉਹ ਮਸਲਾ ਅੜਿਆ ਹੋਇਆ ਸੀ, ਜਿਸ ਤੋਂ ਬਾਅਦ ਕੱਲ ਐਫ ਆਈ ਆਰ ਦਰਜ ਹੋਈ ਹੈ, ਜਿਸ ਤੋਂ ਬਾਅਦ ਹੁਣ ਪੋਸਟਮਾਰਟਮ ਵੀ ਹੋਇਆ ਦੇਰ ਰਾਤ, ਤਾਂ ਅੱਜ ਜਿਹੜਾ ਹੈ ਸੰਸਕਾਰ ਕੀਤਾ ਜਾਏਗਾ। ਹਾਲਾਂਕਿ ਇਸ ਦੇ ਦੌਰਾਨ ਜਦੋਂ ਪਰਿਵਾਰ ਨੇ ਕਿਹਾ ਕਿ ਅਸੀਂ ਜਥੇਬੰਦੀਆਂ ਦੇ ਨਾਲ ਹਾਂ, ਤਾਂ ਦੂਜੇ ਪਾਸੇ ਸ਼ੁਭਕਰਨ ਦੀ ਮਾਂ ਔਰ ਜਿਹੜੀ ਨਾਨੀ ਨੇ ਉਹ ਸਾਹਮਣੇ ਆ ਗਏ ਸਨ। ਉਹਨਾਂ ਨੇ ਕਿਹਾ ਸੀ ਕਿ ਅਸੀਂ ਨਹੀਂ ਚਾਹੁੰਦੇ ਕਿ ਇਸ ਤਰੀਕੇ ਦੇ ਨਾਲ ਜਿਹੜੀ ਮਿੱਟੀ ਪਲੀਤ ਹੋਏ ਸ਼ੁਭਕਰਨ ਦੀ, ਇਸ ਨੂੰ ਰੱਖਿਆ ਜਾਵੇ ਔਰ ਤੁਰੰਤ ਜਿਹੜਾ ਸੰਸਕਾਰ ਹੋਣਾ ਚਾਹੀਦਾ ਹੈ। ਪਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਪਰਿਵਾਰ ਨੇ ਕਿਹਾ ਕਿ ਸਾਡੀ ਤਾਂ ਸਹਿਮਤੀ ਜਥੇਬੰਦੀਆਂ ਦੇ ਨਾਲ ਹੈ, ਜੋ ਕਹਿਣਗੇ ਉਸੇ ਤਰੀਕੇ ਦੇ ਨਾਲ ਹੋਏਗਾ। ਔਰ ਫਿਰ ਉਂਝ ਹੀ ਲੰਮਾ ਸਮਾਂ ਅਸੀਂ ਕਹਿ ਸਕਦੇ ਹਾਂ ਕਿ ਫਰਵਰੀ ਤੋਂ ਹੁਣ ਤੱਕ ਸਤਾਈ ਅਠਾਈ ਫਰਵਰੀ ਜਿਹੜੀ ਇਹ ਤਾਰੀਖ ਹੋ ਚੁੱਕੀ ਹੈ, ਤਾਂ ਇਸੇ ਤਰੀਕੇ ਦੇ ਨਾਲ ਲਾਸ਼ ਜਿਹੜੀ ਹੈ ਉਹ ਪਈ ਸੀ ਔਰ ਪੋਸਟਮਾਰਟਮ ਤੱਕ ਨਹੀਂ ਸੀ ਹੋਇਆ। ਤਾਂ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਹੁਣ ਪੋਸਟਮਾਰਟਮ ਵੀ ਹੋਇਆ ਹੈ, ਅੱਜ ਸੰਸਕਾਰ ਵੀ ਹੋਏਗਾ।
ਕੱਲ ਦੇਰ ਰਾਤ ਜਿਹੜੀ ਆ Shubhkaran Singh ਜਿਹੜੇ ਸਾਡੇ ਸ਼ਹੀਦ ਹੋਏ ਨੇ ਕੇਂਦਰੀ ਬਲਾਂ ਦੀ ਗੋਲੀ ਨਾਲ, ਉਹਨਾਂ ਦੀ ਐਫ ਆਈ ਆਰ ਤਿੰਨ ਸੌ ਦੋ ਦੀ ਕੱਟ ਲਈ ਗਈ ਆ ਔਰ ਇੱਕ ਸੌ ਸੋਲਾਂ ਸੈਕਸ਼ਨ ਵੀ ਵਿੱਚ ਲਾਇਆ ਗਿਆ ਵਾ ਔਰ ਉਹਦੀ ਗੱਲਬਾਤ ਹੋਈ ਆ। ਲੇਟ ਸਾਰੀ ਲੀਡਰਸ਼ਿਪ ਉੱਧਰ ਚਲੀ ਗਈ ਸੀ, ਕੁਝ ਲੀਡਰਸ਼ਿਪ ਇੱਥੇ ਸੀਗੀ। ਤੋਂ ਅੱਜ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਬੱਲੋ ਦੇ ਵਿੱਚ ਹੋਊਗਾ। ਲਗਭਗ ਕਹਿ ਲਓ ਸਾਢੇ ਕੁ ਨੌ ਵਜੇ ਜਿਹੜਾ ਉਹਨਾਂ ਦਾ ਪਾਰਥਿਕ ਸਰੀਰ ਆ ਸ਼ਰਧਾਂਜਲੀ ਦੇਣ ਵਾਸਤੇ ਖਨੌਰੀ ਬਾਰਡਰ ਤੇ ਪਹੁੰਚੇਗਾ ਔਰ ਉਦੋਂ ਬਾਅਦ ਉਹਨਾਂ ਦੀ ਸ਼ਹੀਦੀ ਯਾਤਰਾ ਸ਼ੁਰੂ ਹੋ ਕੇ ਉਹਨਾਂ ਦੇ ਨਗਰ 'ਚ ਪਹੁੰਚੂਗੀ ਔਰ ਦੋ ਤੋਂ ਢਾਈ ਵਜੇ ਦੇ ਵਿੱਚ ਸੰਸਕਾਰ ਜਿਹੜਾ ਵਾ ਉਹ ਕੀਤਾ ਜਾਊਗਾ। ਤੋ ਇਸ ਕਰਕੇ ਸਰ ਜਿੰਨੇ ਵੀ ਪੰਜਾਬੀਆਂ ਨੂੰ, ਕਿਸਾਨਾਂ, ਮਜ਼ਦੂਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਉਹਨਾਂ ਦੀ ਅੰਤਿਮ ਯਾਤਰਾ ਵਿੱਚ, ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਇਹ ਦੁਨੀਆ ਦਾ ਮਹਾਨ ਸ਼ਹੀਦ ਸਾਡਾ Shubhkaran Singh Singh ਜੀ, ਉਹਨਾਂ ਦੀ ਅੰਤਿਮ ਯਾਤਰਾ ਵਿੱਚ ਪੂਰੀ ਸਨਮਾਨਾਂ ਨਾਲ ਉਹਨਾਂ ਦਾ ਸੰਸਕਾਰ ਕੀਤਾ ਜਾਵੇ। ਤੋ ਇਸ ਵਾਸਤੇ ਦੁਨੀਆ ਨੂੰ ਆਹਵਾਨ ਕਰਦੇ ਹਾਂ।
ਮਨੋਜ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ ਪਟਿਆਲਾ ਤੋਂ। ਮਨੋਜ, ਸਾਢੇ ਨੌ ਵਜੇ Shambhu Border ਤੇ ਮ੍ਰਿਤਕ ਦੇਹ ਆਏਗੀ ਸ਼ਰਧਾਂਜਲੀ ਦੇ ਲਈ, ਉਸ ਤੋਂ ਬਾਅਦ ਸੰਸਕਾਰ ਹੋਏਗਾ। ਇਸ ਤੋਂ ਇਲਾਵਾ ਕੀ ਕੁਝ ਵਧੇਰੇ ਜਾਣਕਾਰੀ, ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ Shambhu Border ਤੋਂ ਇੱਕ ਯਾਤਰਾ ਜਿਹੜੀ ਹੈ ਪਿੰਡ ਬੱਲੋ ਤੱਕ ਕੱਢੀ ਜਾਣੀ ਹੈ।
ਜੀ ਬਿਲਕੁਲ ਸਰਬਜੋਤ, ਮੈਂ ਦੱਸਦਾ ਕਿ ਦੇਰ ਰਾਤ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਨੂੰ ਸਰਕਾਰ ਦੇ ਵੱਲੋਂ ਮੰਨ ਲਿਆ ਗਿਆ। ਉਸ ਤੋਂ ਬਾਅਦ ਪੋਸਟਮਾਰਟਮ ਹੋਇਆ ਤੇ jagjit singh dallewal ਖੁਦ ਇੱਥੇ ਪਹੁੰਚੇ ਸੀ। ਉਹਨਾਂ ਨੇ ਵੀ ਰਾਤ ਇਹੀ ਗੱਲ ਕਹੀ ਹੈ ਕਿ ਸਾਡੀ ਸਰਕਾਰ ਨਾਲ ਸਹਿਮਤੀ ਬਣ ਗਈ ਹੈ, ਪਰਿਵਾਰ ਦੀ ਸਹਿਮਤੀ ਬਣ ਗਈ ਹੈ ਤੇ ਪੂਰੇ ਸਹੀ ਤਰੀਕੇ ਦੇ ਨਾਲ ਸਰਕਾਰ ਨੇ ਸਾਡੀਆਂ ਸਾਰੀਆਂ ਮੰਗਾਂ ਨੂੰ ਮੰਨ ਲਿਆ। ਐਫ ਆਈ ਆਰ ਦਰਜ ਹੋ ਗਈ ਹੈ ਤਿੰਨ ਸੌ ਦੋ, ਇੱਕ ਸੌ ਚੌਦਾਂ ਧਾਰਾਂ ਦੇ ਤਹਿਤ।
ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਉਸ ਤੋਂ ਬਾਅਦ ਅਸੀਂ ਪੂਰੇ ਜਿਹੜੇ ਸਾਡੇ ਸਨਮਾਨ ਨੇ ਕਿਸਾਨ ਆਗੂਆਂ ਨੂੰ ਦੇਣ ਦੇ ਲਈ ਜਿਹੜੇ ਸ਼ਹੀਦ ਹੋ ਜਾਂਦੇ ਨੇ, ਉਹ ਸ਼ੁਭਕਰਨ ਨੂੰ ਦਿੱਤੇ ਜਾਣਗੇ। ਤੇ ਉਸ ਤੋਂ ਬਾਅਦ ਉਹਦੀ ਜਿਹੜੀ ਡੈੱਡ ਬੋਡੀ ਹੈ, ਪਹਿਲਾਂ ਇਹ ਗੱਲ ਸਾਹਮਣੇ ਆਈ ਸੀ ਕਿ ਖਨੌਰੀ ਲਿਜਾਇਆ ਜਾਊਗਾ ਤੇ ਖਨੌਰੀ ਤੋਂ ਪਿੰਡ ਬੱਲੋ ਦੇ ਲਈ ਰਵਾਨਾ ਕੀਤਾ ਜਾਊਗਾ, ਪਰ ਬਾਅਦ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਸ਼ੰਭੂ ਲਿਜਾਇਆ ਜਾਏਗਾ। ਉੱਥੋਂ ਸਨਮਾਨਾਂ ਦੇ ਨਾਲ ਉਹ ਜਿਹੜਾ ਕਾਫਲਾ ਹੈਗਾ ਕਿਸਾਨਾਂ ਦਾ, ਉਸ ਉਸ ਦੀ ਦੇਹ ਨੂੰ ਲੈ ਕੇ ਸ਼ੁਭਕਰਨ ਦੀ ਨੂੰ ਪਿੰਡ ਬੱਲੋਂ ਦੇ ਲਈ ਜਾਣਗੇ। ਸੋ ਅੱਜ ਪਹਿਲਾਂ Shambhu Border ਦੇ ਉੱਪਰ ਤੇ ਉਸ ਤੋਂ ਬਾਅਦ ਬੱਲੋਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਸ਼ੁਭਕਰਨ ਨੂੰ ਸ਼ਰਧਾਂਜਲੀ ਦਿੱਤੀ ਜਾਊਗੀ। ਦੂਜੇ ਪਾਸੇ ਇੱਕ ਚੰਗੀ ਗੱਲ ਇਹ ਵੀ ਹੈ ਕਿ ਜਿਹੜਾ ਸ਼ੁਭਕਰਨ ਦੀ ਮ੍ਰਿਤਕ ਦੇਹ ਇੰਨੇ ਦੇਰਾਂ ਤੋਂ ਇੱਥੇ ਪਈ ਸੀ, ਇਹ ਗੱਲਾਂ ਉੱਠ ਰਹੀਆਂ ਸੀ ਕਿ ਹੁਣ ਉਹਦਾ ਸੰਸਕਾਰ ਹੋਣਾ ਚਾਹੀਦਾ ਹੈ, ਉਹ ਇਸ ਸੰਘਰਸ਼ ਦੇ ਵਿੱਚ ਉਹਦੀ ਮੌਤ ਹੋਈ ਹੈ, ਤਾਂ ਸਰਕਾਰ ਨੇ ਉਹਨਾਂ ਗੱਲਾਂ ਨੂੰ ਮੰਨਦਿਆਂ ਸ਼ੁਭਕਰਨ ਨੂੰ ਦੀ ਪਰਿਵਾਰ ਦੀਆਂ ਸਾਰੀਆਂ ਮੰਗਾਂ ਨੂੰ ਮੰਨ ਲਿਆ।
ਹੂੰ
ਤੇ ਇੱਥੋਂ ਤੱਕ ਕਿ ਸ਼ੁਤਰਾਣਾ ਪੁਲਿਸ ਸਟੇਸ਼ਨ ਜਿਹੜਾ ਹੈਗਾ ਪਾਤੜਾਂ ਸਬ ਡਿਵੀਜ਼ਨ ਦੇ ਵਿੱਚ ਪੈਂਦਾ, ਉੱਥੇ ਐਫ ਆਈ ਆਰ ਉਸਦੇ ਪਿਤਾ ਜੀ ਦੇ ਨਾਮ ਵੱਲੋਂ ਦਰਜ ਕਰਵਾ ਕੇ ਅਗਲੇਰੀ ਕਾਰਵਾਈ ਪੁਲਿਸ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ।
ਹੂੰ
ਜੀ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਸਾਰੀਆਂ ਮੰਗਾਂ ਮੰਨੀਆਂ ਜਾ ਚੁੱਕੀਆਂ ਨੇ ਔਰ ਦੱਸ ਦਈਏ ਕਿ ਰਾਤ ਕਰੀਬ ਜਿਹੜਾ ਪੋਸਟਮਾਰਟਮ ਹੈ ਉਹ ਦੇਰ ਰਾਤ ਹੋਇਆ ਹੈ ਔਰ ਉਸ ਤੋਂ ਬਾਅਦ ਹੁਣ ਅੱਜ ਸਵੇਰੇ ਸਾਢੇ ਨੌ ਵਜੇ ਮ੍ਰਿਤਕ ਦੇਹ Shambhu Border ਤੇ ਲਿਆਂਦੀ ਜਾਏਗੀ। ਉਸ ਤੋਂ ਬਾਅਦ ਦੋ ਵਜੇ ਤੋਂ ਬਾਅਦ ਜਿਹੜਾ ਸੰਸਕਾਰ ਹੈ ਉਹ ਹੋਏਗਾ।
ਰਾਤ ਦੇ ਗਿਆਰਾਂ ਵਜੇ ਦਾ ਲਗਭਗ ਸਮਾਂ ਹੈਗਾ ਤੇ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਾਂ ਕਿ ਸਵੇਰ ਤੋਂ ਹੀ ਹਾਈ ਪ੍ਰੋਫਾਈਲ ਇੱਕ ਮੀਟਿੰਗ ਚੱਲ ਰਹੀ ਹੈ, ਜਿਹਦੇ ਵਿੱਚ ਐਸਐਸਪੀ ਬਠਿੰਡਾ, ਐਸਐਸਪੀ ਪਟਿਆਲਾ ਵਰੁਣ ਸ਼ਰਮਾ ਤੇ ਖੁਦ ਡੀਸੀ ਪਟਿਆਲਾ ਸ਼ੌਕਤ ਅਹਿਮਦ ਪਰੇ ਪੂਰੇ ਮਾਮਲੇ ਦੀ ਨਿਗਰਾਨੀ ਤੇ ਨਜ਼ਰਸਾਨੀ ਕਰ ਰਹੇ ਸੀ ਕਿ ਇਸ ਮਾਮਲੇ ਨੂੰ ਕਿਸ ਤਰੀਕੇ ਨਾਲ ਨਜਿੱਠਿਆ ਜਾ ਸਕੇ। ਤੇ ਉਸ ਤੋਂ ਬਾਅਦ ਜਿਹੜੀ ਹੁਣ ਗੱਲ ਸਾਹਮਣੇ ਆ ਰਹੀ ਹੈ ਉਹੀ ਹੈ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਸਾਰੀਆਂ ਨੂੰ ਮੰਨ ਲਿਆ ਗਿਆ ਤੇ ਕੁਝ ਸਮੇਂ ਬਾਅਦ ਹੀ ਸਵੇਰੇ ਸ਼ੁਭਕਰਨ ਦਾ ਪੋਸਟਮਾਰਟਮ ਹੋਊਗਾ ਤੇ ਉਸ ਤੋਂ ਬਾਅਦ ਅਗਲੀ ਪ੍ਰਕਿਰਿਆ ਹੈਗੀ ਜਿਹੜੀ ਉਹ ਸ਼ੁਰੂ ਕੀਤੀ ਜਾਊਗੀ। ਪਰ ਨਾਲ ਹੀ ਤੁਹਾਨੂੰ ਮੈਂ ਦੱਸ ਦਿਆਂ ਕਿ ਦੁਪਹਿਰ ਤੋਂ ਹੀ ਲੈ ਕੇ ਹੁਣ ਤੱਕ ਮੀਟਿੰਗਾਂ ਦਾ ਦੌਰ ਚੱਲਦਾ ਰਿਹਾ, ਫਿਰ ਉਹ ਚਾਹੇ ਪਰਿਵਾਰਕ ਮੈਂਬਰਾਂ ਨਾਲ ਮੀਟਿੰਗ ਦੀ ਗੱਲ ਸਾਹਮਣੇ ਆਈ ਹੋਵੇ ਜਾਂ ਪੁਲਿਸ ਅਧਿਕਾਰੀਆਂ ਦੀ ਆਪਸ ਦੇ ਵਿੱਚ ਮੀਟਿੰਗ, ਜਿਸ ਦੇ ਵਿੱਚ ਪੂਰੇ ਮਾਮਲੇ ਨੂੰ ਦੇਖਿਆ ਗਿਆ ਕਿ ਇਸ ਨੂੰ ਕਿਸ ਤਰ੍ਹਾਂ ਹੱਲ ਕੀਤਾ ਜਾਵੇ। ਤੁਸੀਂ ਦੇਖੋ ਕਿ ਰਾਤ ਦੇ ਸਮੇਂ ਵੀ ਜਿਹੜੀ ਪੁਲਿਸ ਫੋਰਸ ਇੱਥੇ ਤਾਇਨਾਤ ਹੈ, ਐਮਐਸ ਦਾ ਦਫ਼ਤਰ ਹੈ ਤੇ ਪਿੱਛੇ ਐਸਐਸਪੀ ਵਰੁਣ ਸ਼ਰਮਾ ਤੇ ਐਸਐਸਪੀ ਬਠਿੰਡਾ ਦੇ ਨਾਲ ਡੀਸੀ ਪਟਿਆਲਾ ਸ਼੍ਰੀ ਸ਼ੌਕਤ ਅਹਿਮਦ ਪਰੇ ਵੀ ਮੌਜੂਦ ਨੇ ਤੇ ਪੂਰੇ ਮਾਮਲੇ ਦੇ ਉੱਪਰ ਨਿਗਰਾਨੀ ਰੱਖੀ ਜਾ ਰਹੀ ਹੈ। ਸੋ ਲੰਬੇ ਸਮੇਂ ਤੋਂ ਜੇ ਅਸੀਂ ਗੱਲ ਕਰੀਏ, ਚੱਲ ਰਹੇ ਕਿਸਾਨੀ ਸੰਘਰਸ਼ ਤੋਂ ਬਾਅਦ ਜਦੋਂ ਸ਼ੁਭਕਰਨ ਦੀ ਮੌਤ ਹੁੰਦੀ ਹੈ ਤਾਂ ਕਿਸਾਨਾਂ ਦੇ ਵੱਲੋਂ ਇਹ ਮੰਗ ਰੱਖੀ ਜਾਂਦੀ ਹੈ ਕਿ ਉਸ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਈਆ, ਸਰਕਾਰੀ ਨੌਕਰੀ ਅਤੇ ਜਿਹੜਾ ਵਿਅਕਤੀ ਵੀ ਜਿਹੜੇ ਵਿਅਕਤੀ ਇਸ ਦੇ ਲਈ ਜ਼ਿੰਮੇਵਾਰ ਸਨ ਉਹਨਾਂ ਦੇ ਉੱਪਰ ਮਾਮਲਾ ਦਰਜ ਕੀਤਾ ਜਾਵੇ। ਸੋ ਅੱਜ ਸਵੇਰ ਤੋਂ ਲੈ ਕੇ ਜਿਹੜੀ ਜਾਣਕਾਰੀ ਆ ਰਹੀ ਸੀ ਕਿ ਪਰਿਵਾਰਕ ਮੈਂਬਰਾਂ ਦੇ ਨਾਲ ਮੀਟਿੰਗਾਂ ਦਾ ਦੌਰ ਚੱਲਿਆ, ਜਿਹੜੀ ਸਾਨੂੰ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਤੇ ਹੁਣ ਉਹਨਾਂ ਦੇ ਆਧਾਰ ਤੇ, ਉਹਨਾਂ ਮੀਟਿੰਗਾਂ ਦੇ ਆਧਾਰ ਤੋਂ ਬਾਅਦ ਪ੍ਰਸ਼ਾਸਨ ਨੇ ਉਹ ਜਿਹੜੀਆਂ ਸਾਰੀਆਂ ਮੰਗਾਂ ਸੀ ਉਹਨਾਂ ਨੂੰ ਮੰਨ ਲਿਆ ਤੇ ਹੁਣ ਅਗਲੀ ਜਾਣਕਾਰੀ ਇਹ ਆ ਰਹੀ ਹੈ ਕਿ ਪੰਜ ਡਾਕਟਰ ਨੇ ਜਿਹੜੇ ਉਹਨਾਂ ਦਾ ਇੱਕ ਪੈਨਲ ਸ਼ੁਭਕਰਨ ਦਾ ਪੋਸਟਮਾਰਟਮ ਕਰੇਗਾ ਤੇ ਉਸ ਤੋਂ ਬਾਅਦ ਜਿਹੜੀ ਅਗਲੀ ਪ੍ਰਕਿਰਿਆ ਹੈਗੀ, ਐਫ ਆਈ ਆਰ ਦਰਜ ਹੋ ਚੁੱਕੀ ਹੈ। ਸਾਨੂੰ ਹੁਣ ਜਿਹੜੀ ਜਾਣਕਾਰੀ ਮਿਲੀ ਹੈ ਕਿ ਪਾਤੜਾਂ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਹੋ ਚੁੱਕੀ ਹੈ, ਇਕਤਾਲੀ ਨੰਬਰ ਦੱਸਿਆ ਜਾ ਰਿਹਾ ਹੈ ਜ਼ੀਰੋ ਐਫ ਆਈ ਆਰ ਦਾ, ਤੇ ਉਸ ਤੋਂ ਬਾਅਦ ਕੱਲ ਨੂੰ ਸ਼ੁਭਕਰਨ ਦਾ ਜਿਹੜਾ ਪੋਸਟਮਾਰਟਮ ਹੈ, ਉਸ ਤੋਂ ਬਾਅਦ ਜਿਹੜੀ ਡੈੱਡ ਬੋਡੀ ਹੈ ਹੋ ਸਕਦਾ ਖਨੌਰੀ ਭੇਜੀ ਜਾਵੇ ਤੇ ਉੱਥੋਂ ਕਿਸਾਨਾਂ ਦੇ ਵੱਲੋਂ ਸਨਮਾਨ ਦੇ ਨਾਲ ਉੱਥੇ ਸ਼ਰਧਾਂਜਲੀ ਦਿੱਤੀ ਜਾਵੇ ਤੇ ਉਸ ਤੋਂ ਬਾਅਦ ਡੈੱਡ ਬੋਡੀ ਉਹਨਾਂ ਦੇ ਪਿੰਡ ਲਿਜਾਈ ਜਾ ਸਕੇ। ਸੋ ਵੱਡੀ ਅਪਡੇਟ ਇਹੀ ਹੈ ਕਿ ਜ਼ਿਲ੍ਹਾ ਪੁਲਿਸ ਦੇ ਜਿੰਨੇ ਵੀ ਉੱਚ ਅਧਿਕਾਰੀ ਨੇ ਹਜੇ ਵੀ ਪਟਿਆਲਾ ਦੇ ਐਮਐਸ ਦਫ਼ਤਰ ਦੇ ਵਿੱਚ ਮੌਜੂਦ ਨੇ ਤੇ ਹਰ ਜਿਹੜੀ ਗੱਲ ਹੈਗੀ ਉਹਨੂੰ ਕਿਸਾਨ ਆਗੂਆਂ ਤੇ ਪਰਿਵਾਰ ਦੇ ਸਾਹਮਣੇ ਰੱਖਣ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਪਟਿਆਲਾ ਤੋਂ ਮਨੋਜ ਸ਼ਰਮਾ, news eighteen Punjab.